ਅੱਜ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਲੁਧਿਆਣੇ ਆਇਆ ਤਾਂ ਮੈਂ ਦੇਖਿਆ ਵੀ ਬੱਚੀਆਂ ਜਿਹੜੀਆਂ ਨੇ ਕਾਲਜ ਤੋਂ ਫ੍ਰੀ ਹੋ ਕੇ ਪਿਛਲੇ 15 ਸਾਲ ਤੋਂ ਜੋ ਇਹ ਸੁਸਾਇਟੀ ਆ ਲੰਗਰ ਲਾ ਰਹੀ ਹੈ। ਸੋ ਅੱਜ ਬੱਚੀਆਂ ਨੇ ਆ ਕੇ ਆਪਣੇ ਫਾਦਰ ਸਾਹਿਬ ਨੂੰ, ਆਪਣੇ ਅੰਕਲਾਂ ਨੂੰ ਫਰਮਾਇਸ਼ ਕੀਤੀ ਵੀ ਅਸੀਂ ਵੀ ਭੋਲੇ ਸ਼ੰਕਰ ਦੀ ਜੋ ਮਹਿਮਾ ਦਾ ਗੁਣਗਾਨ ਤੁਸੀਂ ਕਰਦੇ ਆ ਰਹੇ ਹੋ, ਅਸੀਂ ਉਹਦੇ 'ਚ ਸ਼ਮੂਲੀਅਤ ਕਰਨਾ ਚਾਹੁੰਦੇ ਹਾਂ ਔਰ ਬਹਿ ਕੇ ਅਸੀਂ ਲੰਗਰ ਦੀ ਜੋ ਸੇਵਾ ਕਰਨਾ ਚਾਹੁੰਦੇ ਹਾਂ। ਅੱਜ ਇਹਨਾਂ ਨੇ ਲੰਗਰ ਦੀ ਸੇਵਾ ਵੀ ਕੀਤੀ ਹੈ। ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਤੁਸੀਂ ਅੱਜ ਜੋ ਇੱਥੇ ਆ ਕੇ ਲੰਗਰ ਦੀ ਸੇਵਾ ਕੀਤੀ ਹੈ?
ਬਹੁਤ ਚੰਗਾ ਐਕਸਪੀਰੀਅੰਸ ਸੀਗਾ ਤੇ ਬਹੁਤ ਮਜ਼ਾ ਆਇਆ ਲੋਕਾਂ ਨੂੰ ਲੰਗਰ ਦੇ ਕੇ।
आपका कैसा रहा एक्सपीरियंस?
बहुत अच्छा रहा।
अच्छा लगा लोगों को लंगर? पहली बार आपका एक्सपीरियंस होगा लाइव में लंगर?
हाँ, पहली बार ही था बहुत।
तो अच्छा लगा लंगर?
बहुत ज़्यादा।
तो आगे आपको अगर मौका मिलेगा, ये सोसाइटी लंगर तो हर बार लगाती है, अगली बार मौका मिलेगा तो आके सेवा करने के लिए आप तैयार
हाँ जी, ज़रूर तैयार है अगली बार भी आने के लिए, बस हमें मौका मिले।
ਸੋ ਤਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਇਹ ਪਿਛਲੇ 15-20 ਸਾਲ ਤੋਂ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ ਸੈਟਲ ਨੇ। ਸੋ ਭੋਲੇ ਸ਼ੰਕਰ ਦੀ ਮਹਿਮਾ ਦਾ ਗੁਣਗਾਨ, ਇਹ ਵੀ ਉਸ ਪਰਿਵਾਰ ਦਾ ਹਿੱਸਾ ਬਣ ਗਏ ਹੋਏ ਨੇ ਔਰ ਇੱਥੇ ਆ ਸੇਵਾ ਕੀਤੀ ਆ ਗਏ ਨੇ। ਕਿੱਦਾਂ ਲੱਗਿਆ ਤਜਿੰਦਰ ਜੀ, ਆਏ ਹੋ ਤੁਸੀਂ ਅੱਜ?
ਬਹੁਤ ਵਧੀਆ ਲੱਗਿਆ ਜੀ। ਇਹਨਾਂ ਮੁੰਡਿਆਂ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ 15 15 ਸਾਲਾਂ ਤੋਂ ਦੱਸ ਰਹੇ ਨੇ, 15 ਸਾਲਾਂ ਤੋਂ ਅਸੀਂ ਲੰਗਰ ਆ ਰਹੇ ਹਾਂ। ਬਹੁਤ ਵਧੀਆ ਕੰਮ ਕਰ ਰਹੇ ਨੇ। ਵਧੀਆ ਸਮਾਂ ਦੀ ਇਹ ਕੰਮ ਹੋਣਾ ਚਾਹੀਦਾ ਜੀ। ਨਸ਼ਿਆਂ ਤੋਂ ਰਹਿਤ ਇਹ ਕੰਮ ਹੋਣਾ ਚਾਹੀਦਾ। ਬੱਚੇ ਨਸ਼ਿਆਂ ਨੂੰ ਨਾ ਲੱਗਣ, ਇਸ ਕੰਮ ਨੂੰ ਆਉਣ ਅੱਗੇ, ਧਾਰਮਿਕ ਕੰਮਾਂ ਦੇ ਵਿੱਚ ਸਪੋਰਟ ਕਰਨ। ਜਿੱਥੇ ਲੰਗਰ ਲੱਗਦਾ ਜਾਂ ਕੋਈ ਵੀ ਧਾਰਮਿਕ ਕੰਮ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਅੱਜ ਸਨਰਾਈਜ਼ ਯੂਥ ਕਲੱਬ ਵੱਲੋਂ ਜੋ 15ਵਾਂ ਲੰਗਰ ਮਹਾ ਸ਼ਿਵਰਾਤਰੀ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਲਗਾਇਆ ਗਿਆ। ਸੋ ਬੜਾ ਚੰਗਾ ਉਪਰਾਲਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰ ਰਹੇ ਹੈ। ਸੋ ਜਿੱਥੇ ਇਹ ਲੰਗਰ ਲਾਉਂਦੇ ਆ, ਉੱਥੇ ਸਮਾਜਿਕ ਜਿਹੜੇ ਕੰਮ ਹੈ ਉਹ ਵੀ ਆਏ ਦਿਨ ਕਰਦੇ ਰਹਿੰਦੇ ਆ। ਸੋ ਬੜਾ ਸ਼ਲਾਘਾਯੋਗ ਕੰਮ ਕਰਦੇ ਆ। ਸੋ ਇੱਕ ਵਾਰ ਫਿਰ ਸਾਰੇ ਮੇਰੇ ਵੀਰਾਂ ਨੂੰ, ਸਿੱਕੀ ਜੀ, ਧੰਜਲ ਜੀ, ਰਿੰਕੂ ਜੀ, ਸਾਜਨ ਜੀ, ਸਾਰੇ ਸਤਿਕਾਰਯੋਗ ਸਾਥੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬੁਲਾ ਕੇ ਇੱਥੇ ਲੰਗਰ ਵਰਤਾਉਣ ਦਾ ਜਿਹੜਾ ਸੇਵਾ ਦਿੱਤੀ ਹੈ। ਸੋ ਆਸ ਕਰਦੇ ਹਾਂ ਅੱਗੇ ਵੀ ਇਦਾਂ ਦੇ ਚੰਗੇ ਉਪਰਾਲੇ ਕਰਦੇ ਰਹਿਣਗੇ। ਮਹਾ ਸ਼ਿਵਰਾਤਰੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਆਪ ਸਭ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਭੋਲੇ ਸ਼ੰਕਰ ਆਪ ਸਭ ਦੇ ਉੱਤੇ ਮਿਹਰ ਭਰਿਆ ਹੱਥ ਬਣਾਏ ਰੱਖਣ, ਆਪ ਜੀ ਦੇ ਕਾਰੋਬਾਰ ਵੱਧਦੇ ਫੁੱਲਦੇ ਰਹਿਣ, ਆਪ ਜੀ ਦਾ ਪਰਿਵਾਰ ਹੱਸਦਾ ਵਸਦਾ ਰਵੇ। ਧੰਨਵਾਦ।